ਗੋਬਿੰਦ ਕਾ ਅਨਕ ਨਾਮ ਅਪਾਰ। ਧੰਨ ਤਨ ਤੇ ਜਨ ਨਾਨਕ ਚਤੁਰ, ਜਾ ਕੈ ਸਿਮਰਨ ਕੁਲਹਿ ਉਦਰ। ਜਾ ਕੈ ਸਿਮਰਨ ਭਉ ਦੁਖ ਹਰੇ, ਜਾ ਕੈ ਸਿਮਰਨ ਅਪਦਾ ਟਰੈ। ਜਾ ਕੈ ਸਿਮਰਨ ਮੁਚਤ ਪਾਪ, ਜਾ ਕੈ ਸਿਮਰਨ ਨਹੀਂ ਸੰਤਾਪ। ਜਾ ਕੈ ਸਿਮਰਨ ਰਿੱਧ ਬਿਗਾਸ, ਜਾ ਕੈ ਸਿਮਰਨ ਕਵਲਾ ਦਾਸ। ਜਾ ਕੈ ਸਿਮਰਨ ਨਿਧ ਨਿਧਾਨ, ਜਾ ਕੈ ਸਿਮਰਨ ਤਰੇ ਨਿਦਾਨ। ਪਤਿਤ ਪਾਵਨ ਨਾਮ ਹਰੀ, ਕੋਟ ਭਗਤ ਉਧਾਰ ਕਰੀ। ਹਰ ਦਾਸ ਦਾਸਾ ਦੀਨ ਸਰਨ, ਨਾਨਕ ਮਾਥਾ ਸੰਤ ਚਰਨ। ਮਾਲੀ ਗੌੜਾ ਮਹੱਲਾ ਪੰਜਵਾ। ਐਸੋ ਸਹਾਈ ਹਰਿ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਰਹਾਉ। ਬੂਡਤ ਕਉ ਜੈਸੇ ਬੇੜੀ ਮਿਲਤ, ਬੁਝਤ ਦੀਪਕ ਮਿਲਤ ਤਿਲਤ। ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਿਕ ਮੁਖਹਿ ਖੀਰ। ਜੈਸੇ ਰਨ ਮੈਂ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ। ਜੈਸੇ ਕਿਰਕਹਿ ਬਰਸ ਮੇਘ, ਜੈਸੇ ਪਾਲਨ ਸਰਨ ਸਿੰਘ। ਗਰੁੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ। ਜੈਸੋ ਅੰਡੋ ਹਿਰਦੇ ਮਾਹੇ, ਜੈਸੋ ਦਾਨੋ ਚਕੀ ਦਰਾਹੇ। ਬਹੁਤ ਉਪਮਾ ਥੋਰ ਕਹੀ, ਹਰ ਅਗਮ ਅਗਮ ਅਗਾਧ ਤੂਹੀ। ਊਚ ਮੂਚੋ ਬਹੁ ਅਪਾਰ, ਸਿਮਰਤ ਨਾਨਕ ਤਰੇ ਸਾਰ। ਮਾਲੀ ਗੌੜਾ ਮਹੱਲਾ ਪੰਜਵਾ। ਇਹੀ ਹਮਾਰੇ ਸਫਲ ਕਾਜ, ਆਪਣੇ ਦਾਸ ਕੋ ਲੇਹੁ ਨਿਵਾਜ। ਰਹਾਉ। ਚਰਨ ਸੰਤ ਹੇ ਮਾਥ ਮੋਰ, ਨੈਣ ਦਰਸ ਪੇਖੋ ਨਿਸਭੋਰ। ਹਸਤ ਹਮਰੇ ਸੰਤ ਟਹਿਲ, ਪ੍ਰਾਨ ਮਨ ਤਨ ਸੰਤ ਬਹਿਲ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸਹਿ ਮੇਰੇ ਚੀਤ। ਸੰਤ ਆਗਿਆ ਮਨਿ ਮੀਠ, ਮੇਰਾ ਕਮਲ ਬਿਗਸੈ ਸੰਤ ਡੀਠ। ਸੰਤ ਸੰਗ ਮੇਰਾ ਹੋਏ ਨਿਵਾਸ, ਸੰਤਨ ਕੀ ਮੋਇ ਬਹੁਤ ਪਿਆਸ। ਸੰਤ ਬਚਨ ਮੇਰੇ ਮਨਿ ਮੰਤ, ਸੰਤ ਪ੍ਰਸਾਦ ਮੇਰੇ ਬਿਖੇ ਹੰਤ। ਮੁਕਤ ਜੁਗਤ ਇਹਾ ਨਿਧਾਨ, ਪ੍ਰਭ ਦਿਆਲ ਮੋਹਿ ਦੇਵ ਹੋ ਦਾਨ। ਨਾਨਕ ਕੋ ਪ੍ਰਭ ਦਇਆ ਧਾਰ, ਸੰਤਨ ਚਰਨ ਸੰਤਨ ਕੇ ਮੇਰੇ ਹਿਰਦੇ ਮੰਝਾਰ। ਮਾਲੀ ਗੌੜਾ ਮਹੱਲਾ ਪੰਜਵਾ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਨ ਹਾਜ਼ਰਾ ਹਜੂਰ। ਰਹਾਉ। ਸੁਨਤ ਜੀਉ ਜਾਸ ਨਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਸਗਲ ਨਿਧ ਹਰ ਹਰ ਹਰੇ, ਮੁਨ ਜਨ ਤਾਂ ਕੀ ਸੇਵ ਕਰੇ।
ਜਾ ਕੈ ਘਰ ਸਗਲੇ ਸਮਾਹੇ, ਜਿਸ ਤੇ ਬਿਰਥਾ ਕੋਈ ਨਾਹੀ। ਜੀ ਜੰਤਰ ਕਰੇ ਪ੍ਰਤਪਾਲ, ਸਦਾ ਸਦਾ ਸੇਵ ਹੋ ਕਿਰਪਾਲ। ਸਦਾ ਧਰਮ ਜਾ ਕੇ ਦੀਬਾਨ, ਬੇਮੋਹਤਾਜ ਨਹੀਂ ਕਿਛ ਕਾਨ। ਸਭ ਕਿਛ ਕਰਨਾ ਆਪਨ ਆਪ, ਰੇ ਮਨ ਮੇਰੇ ਤੂੰ ਤਾਂ ਕੋ ਜਾਪ। ਸਾਧ ਸੰਗਤ ਕੋ ਹਉ ਬਲਿਹਾਰ, ਜਾਸ ਮਿਲ ਹੋਵੈ ਉਧਾਰ। ਨਾਮ ਸੰਗ ਮਨ ਤਨਹਿ ਰਾਤ, ਨਾਨਕ ਕੋ ਪ੍ਰਭ ਕਰੀ ਦਾਤ। ਮਾਲੀ ਗੌੜਾ ਮਹੱਲਾ ਪੰਜਵਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਸਮਰੱਥ ਕੀ ਸਰਨਾ, ਜੀਉ ਪਿੰਡ ਤਨ ਰਾਸ ਮੇਰੀ, ਪ੍ਰਭ ਏਕ ਕਾਰਨ ਕਰਨਾ ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ, ਜੀਵਨੇ ਕਾ ਮੂਲ। ਰਵ ਰਹਿਆ ਸਰਬਤ ਠਾਈ, ਸੂਖਮੋ ਅਸਥੂਲ। ਆਲ ਜਾਲ ਬੇਕਾਰ ਤਜ, ਸਭ ਹਰ ਗੁਣਾ ਨਿਤ ਗਾਓ। ਕਰ ਜੋੜ ਨਾਨਕ ਦਾਨ ਮੰਗੈ, ਦੇਹੁ ਆਪਣਾ ਨਾਉ। ਮਾਲੀ ਗੌੜਾ ਮਹੱਲਾ ਪੰਜਵਾ। ਪ੍ਰਭ ਸਮਰੱਥ ਦੇਵ ਅਪਾਰ, ਕੌਣ ਜਾਣੇ ਚਲਤ ਤੇਰੇ, ਕਿਛ ਅੰਤ ਨਾਹੀ ਪਾਰ ਰਹਾਉ। ਇਕ ਖਿਨਹਿ ਥਾਪ ਉਥਾਪਦਾ, ਘੜ ਪੰਨ ਕਰਨੈ ਹਾਰ। ਜੇਨ ਕੀਨ ਉਪਾਰਜਨਾ, ਪ੍ਰਭ ਦਾਨ ਦੇ ਦਾਤਾਰ। ਹਰ ਸਰਨ ਆਇਓ ਦਾਸ ਤੇਰਾ, ਪ੍ਰਭ ਊਚ ਅਗਮ ਮੁਰਾਰ। ਕਢ ਲੇਹੁ ਭਵਜਲ ਬਿਖਮ ਤੇ, ਜਨ ਨਾਨਕ ਸਦ ਬਲਿਹਾਰ। ਮਾਲੀ ਗੌੜਾ ਮਹੱਲਾ ਪੰਜਵਾ। ਮਨ ਤਨ ਬਸ ਰਹੇ ਗੋਪਾਲ, ਦੀਨ ਬਾਦਮ ਭਗਤ ਵਛਲ, ਸਦਾ ਸਦਾ ਕਿਰਪਾਲ ਰਹਾਉ। ਆਦਿ ਅੰਤੇ ਮਦ ਤੂੰ ਹੈ, ਪ੍ਰਭ ਬਿਨਾ ਨਾਹੀ ਕੋਏ। ਪੂਰ ਰਹਿਆ ਸਗਲ ਮੰਡਲ, ਏਕ ਸੁਆਮੀ ਸੋਏ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਓ। ਬਲਿਹਾਰ ਜਾਏ ਸਦਾ ਨਾਨਕ, ਦੇਹੁ ਆਪਣਾ ਨਾਉ। ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੇਨ ਬਾਜੇ, ਮਧੁਰ ਮਧੁਰ ਤੁਨ ਅਨਹਦ ਗਾਜੇ ਰਹਾਉ। ਧੰਨ ਧੰਨ ਮੇਘਾ ਰੁਮਾਵਲੀ, ਧੰਨ ਧੰਨ ਕ੍ਰਿਸ਼ਨ ਊਢੈ ਕੰਬਲੀ। ਧੰਨ ਧੰਨ ਤੂੰ ਮਾਤਾ ਦੇਵਕੀ, ਜੇ ਕਿਰੇ ਰਮਈਆ ਕਮਲਾਪਤੀ।
ਧੰਨ ਧੰਨ ਬਨ ਖੰਡ ਬਿੰਦਰਾਬਨਾ, ਜਹ ਖੇਲੇ ਸ੍ਰੀ ਨਰਾਇਣਾ। ਬੇਨ ਬਜਾਵੇ ਗੋਦਨ ਚਰੇ, ਨਾਮੇ ਕਾ ਸੁਆਮੀ ਆਨੰਦ ਕਰੇ। ਮੇਰੋ ਬਾਪ ਮਾਧੋ ਤੂੰ ਤਨ ਕੇ ਸੋ ਸਾਵਲਿਓ ਬੀਠ ਲਾਏ ਰਹਾਉ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀਅਲੇ। ਦੋ ਸਾਸਨ ਕੀ ਸਭਾ ਦਰੋਪਤੀ ਅੰਬਰ ਲੇਤ ਉਬਾਰੀਅਲੇ। ਗੋਤਮ ਨਾਰ ਅਹਲਿਆ ਤਾਰੀ, ਪਾਵਨ ਕੇਤਕ ਤਾਰੀਅਲੇ। ਐਸਾ ਅਦਮ ਜਾਤ ਨਾਮ ਦੇਇਓ, ਤਉ ਸਰਨਾਗਤ ਆਈਅਲੇ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ ਰਹਾਉ। ਏਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਕਟ ਕਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ। ਪ੍ਰਣਵੇ ਨਾਮਾ ਭੈ ਨਹਿ ਕਾਮਾ, ਕੋ ਠਾਕੁਰ ਕੋ ਦਾਸਾ ਰੇ। ਰਾਗ ਮਾਰੂ ਮਹੱਲਾ ਪਹਿਲਾ ਘਰ ਪਹਿਲਾ। ਚੌਪਦੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ। ਸ਼ਬਦ। ਪਿਛਲ ਪਿਛੋ ਰਾਤੀ ਸੱਦੜਾ, ਨਾਮ ਖਸਮ ਕਾ ਲੇਹੇ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ। ਸ਼ਬਦ। ਪਿਛੋ ਸਾਰਾਤੀ ਸੱਦੜਾ, ਨਾਮ ਖਸਮ ਕਾ ਲੇਹੇ। ਖੇਮੇ ਛਤਰ ਸਰਾਇਚੇ ਦਿਸਨ ਰਥ ਪੀੜੇ, ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਬਾਬਾ ਮੈਂ ਕਰਮਹੀਨ ਕੂੜਿਆਰ, ਨਾਮ ਨ ਪਾਇਆ ਤੇਰਾ ਅੰਧਾ, ਭਰਮ ਭੂਲਾ ਮਨ ਮੇਰਾ। ਰਹਾਉ। ਸਾਧ ਕੀਤੇ ਦੁਖ ਪਰਫੁੜੇ, ਪੂਰਬ ਲਿਖੇ ਮਾਏ। ਸੁਖ ਥੋੜੈ ਦੁਖ ਅਗਲੇ, ਦੁਖੈ ਦੁਖ ਵਿਹਾਏ। ਵਿਛੜਿਆਂ ਕਾ ਕਿਆ ਵਿਛੜੈ, ਮਿਲਿਆਂ ਕਾ ਕਿਆ ਮੇਲ। ਸਾਹਿਬ ਸੋ ਸਲਾਹੀਐ, ਜਿਨ ਕਰ ਦੇਖਿਆ ਖੇਲ ਸੰਜੋਗੀ ਮਿਲਾਵੜਾ, ਇਤ ਤਨ ਕੀਤੇ ਭੋਗ ਵੰਜੋਗੀ ਮਿਲ ਵਿਛੜੈ। ਨਾਨਕ ਭੀ ਸੰਜੋਗ। ਮਾਰੂ ਮਹੱਲਾ ਪਹਿਲਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਰਹੇ ਨ ਕੋਈ। ਕਿਛ ਖਾਜੈ ਕਿਛ ਤਰ ਜਾਈਏ, ਜੇ ਬਹੁੜ ਦੁਨੀਆ ਆਈਐ। ਮੂਰਖ ਮਨ ਕਾਹੇ ਕਰ ਸੇ ਮਾਣਾ, ਉਠ ਚਲਣਾ ਖਸਮੈ ਭਾਣਾ। ਰਹਾਉ। ਤਜ ਸਾਧ ਸਹਿ ਸੁਖ ਹੋਈ, ਘਰ ਛੱਡਨੇ ਰਹੇ ਨ ਕੋਈ। ਕਿਛ ਖਾਜੈ ਕਿਛ ਤਰ ਜਾਈਏ, ਜੇ ਬਹੁੜ ਦੁਨੀਆ ਆਈਐ। ਸਜ ਕਾਇਆ ਪਟ ਹੰਢਾਏ, ਫੁਰਮਾਇਸ਼ ਬਹੁਤ ਚਲਾਏ। ਘਰ ਸੇਜ ਸੁਖਾਲੀ ਸੋਵੈ, ਹੱਥੀ ਪੌਂਦੀ ਕਾਹੇ ਰੋਵੈ। ਘਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰਨ ਨ ਜਾਈ। ਪਉ ਬੇੜਾ ਜਿਉ ਚੜਾਊ, ਕਹੋ ਨਾਨਕ ਦੇਵੇ ਕਾਹੂ। ਮਾਰੂ ਮਹੱਲਾ ਪਹਿਲਾ। ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਿਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗਹਿ ਨਿਤ ਫਸਹਿ, ਛੂਟਸ ਮੂੜੇ ਕਵਨ ਗੁਨੀ। ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਪਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ, ਜਲ ਪਦਮਨ ਜਾਵਲ ਰੇ। ਪਦਮਨ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬਹਿ ਨਾ ਜਾਣਸ ਰੇ। ਭਗਸ ਸੇ ਬਾਲ ਬਸਸ ਨਿਰਮਲ, ਜਲ ਅੰਮ੍ਰਿਤ ਨਾ ਲਖਸ ਰੇ। ਰਹਾਉ।
ਬਸ ਜਲ ਨਿਤ ਨ ਵਸਤ ਅਲੀਅਲ, ਮੇਰ ਚੱਚਾ ਗੁਣ ਰੇ। ਚੰਦ ਕੁਮੁਦਨੀ ਦੂਰ ਹੋ ਨਿਰਸਸ, ਅਨ ਪਉ ਕਾਰਨ ਰੇ। ਅੰਮ੍ਰਿਤ ਖੰਡ ਦੂਧ ਮ ਸੰਚਸ, ਤੂੰ ਬਨ ਚਾਤੁਰ ਰੇ। ਆਪਣਾ ਆਪ ਤੂੰ ਕਬਹੂ ਨਾ ਛੋਡਸ, ਪੀਸਨ ਪ੍ਰੀਤ ਜਿਉ ਰੇ। ਪੰਡਤ ਸੰਗ ਵਸਹਿ ਜਨ ਮੂਰਖ, ਆਗਮ ਸਾ ਸੁਨੇ। ਆਪਣਾ ਆਪ ਤੂੰ ਕਬਹੂ ਨਾ ਛੋਡਸ, ਸਵਾਨ ਪੂਛ ਜਿਉ ਰੇ। ਇਕ ਪਖੰਡੀ ਨਾਮ ਨ ਰਚਹਿ, ਇਕ ਹਰ ਹਰ ਚਰਨੀ ਰੇ। ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ। ਮਾਰੂ ਮਹੱਲਾ ਪਹਿਲਾ ਸ਼ਲੋਕ। ਪਤਤ ਪੁਨੀਤ ਅਸੰਖ ਹੋਹੇ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗ। ਸ਼ਬਦ। ਸਖੀ ਸਹੇਲੀ ਗਰਭ ਗਹੇਲੀ, ਸੁਨ ਸਹਿ ਕੀ ਇਕ ਬਾਤ ਸੁਹੇਲੀ। ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਹਰ ਬਿਨ ਜੀਉ ਨ ਰਹੈ ਕੈਸੈ ਰਾਖਾ ਮਾਈ। ਰਹਾਉ। ਜਿਉ ਹਉ ਦੁਹਾਗਨ ਖਰੀ ਰੰਜਾਨੀ, ਗਿਆ ਸੋ ਜੋਬਨ ਧਨ ਪਛਤਾਨੀ। ਤੂੰ ਦਾਨਾ ਸਾਹਿਬ ਸਿਰ ਮੇਰਾ, ਖਿਜਮਤ ਕਰੀ ਜਨ ਬੰਦਾ ਤੇਰਾ। ਪੰਤ ਨਾਨਕ ਅੰਦੇਸਾ ਏਹੀ, ਬਿਨ ਦਰਸ਼ਨ ਕੈਸੇ ਰਵੋ ਸਨੇਹੀ। ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨ ਕਰਨਾ ਜਾਈ। ਰਹਾਉ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਐ ਤਾਂ ਪਾਣੀ ਆਨੀ ਮੀਰਾ, ਖਾਹੇ ਤਾਂ ਪੀਸਨ ਜਾਓ। ਪੱਖਾ ਫੇਰੀ ਪੈਰ ਮਲੋਆ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ ਹੈ ਤੁਧ ਵਡਿਆਈ। ਆਦ ਜੁਗਾਤ ਦਇਆ ਪਤ ਦਾਤਾ, ਤੁਧ ਵਿਨ ਮੁਕਤ ਨ ਪਾਈ। ਮਾਰੂ ਮਹੱਲਾ ਪਹਿਲਾ। ਕੋਈ ਆਖੈ ਪੂਤਨਾ, ਕੋ ਕਹੇ ਬੇਤਾਲਾ।
ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ, ਨਾਨਕ ਬੋਰਾਨਾ। ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੇਵਾਨਾ ਜਾਣੀਐ ਜਾ ਭੈ ਦੀਵਾਨਾ ਹੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਤਉ ਦੇਵਾਨਾ ਜਾਣੀਐ ਜਾ ਏਕਾਕਾਰ ਕਮਾਏ। ਹੁਕਮ ਪਛਾਨੇ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਤਉ ਦੇਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ। ਮੰਦਾ ਜਾਣੇ ਆਪ ਕੋ, ਅਵਰ ਭਲਾ ਸੰਸਾਰ। ਮਾਰੂ ਮਹੱਲਾ ਪਹਿਲਾ। ਇਹੋ ਤਨ ਸਰਬ ਰਹਾ ਭਰਪੂਰ, ਮਨਮੁਖ ਫਿਰੇ ਸੇ ਜਾਣਹਿ ਦੂਰ। ਸੋ ਤਨ ਵਖਰ ਨਾਮ ਹਿਰਦੈ ਹਮਾਰੇ, ਜਿ ਤੂੰ ਦੇਹ ਤਿਸੇ ਨਿਸਤਾਰੇ। ਰਹਾਉ। ਨਾ ਇਹੋ ਤਨ ਜਲੈ, ਨਾ ਤਸਕਰ ਲੈ ਜਾਏ। ਨਾ ਇਹੋ ਤਨ ਡੂਬੇ, ਨਾ ਇਸ ਤਨ ਕੋ ਮਿਲੇ ਸੰਜਾਏ। ਇਸ ਧਨ ਕੀ ਦੇਖੋ ਵਡਿਆਈ, ਸਹਿਜੇ ਮਾਤੇ ਅਨਦਿਨ ਜਾਈ। ਇਕ ਬਾਤ ਅਨੂਪ ਸੁਨੋ ਨਰ ਭਾਈ, ਇਸ ਤਨ ਬਿਨ ਕਹੋ ਕਿਨੇ ਪਰਮਗਤ ਪਾਈ। ਭਣਤ ਨਾਨਕ ਅਕਥ ਕੀ ਕਥਾ ਸੁਨਾਏ, ਸਤਿਗੁਰ ਮਿਲੇ ਤਾਂ ਇਹੋ ਧਨ ਪਾਏ। ਮਾਰੂ ਮਹੱਲਾ ਪਹਿਲਾ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋ ਸਨ ਬੰਦ ਕੀਜੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਡੈ ਨਹਿ ਹੰਸ ਨਹਿ ਕੰਧ ਛੀਜੈ। ਮੂੜੇ ਕਾਇਚੇ ਭਰਮ ਭੁੱਲਾ, ਨਹਿ ਚੀਨਿਆ ਪਰਮਾਨੰਦ ਬੈਰਾਗੀ। ਰਹਾਉ। ਅਜਰ ਗਹੋ ਜਾਰ ਲੈ, ਅਮਰ ਗਹੋ ਮਾਰ ਲੈ, ਪ੍ਰਾਤ ਤਜ ਛੋੜ ਤਉ ਅਪਿਓ ਪੀਜੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਡੈ ਨਹਿ ਹੰਸ ਨਹਿ ਕੰਧ ਛੀਜੈ। ਭਣਤ ਨਾਨਕ ਜਨੋ ਰਵੈ, ਜੇ ਹਰ ਮਨੋ ਮਨ ਭਵਨ ਸਿਉ ਅੰਮ੍ਰਿਤ ਪੀਜੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਡੈ ਨਹਿ ਹੰਸ ਨਹਿ ਕੰਧ ਛੀਜੈ। ਮਾਰੂ ਮਹੱਲਾ ਪਹਿਲਾ। ਮਾਇਆ ਮੂਈ ਨਾ ਮਨ ਮੁਆ, ਸਰ ਲਹਿਰੀ ਮੈਂ ਮਤ, ਬੋਹਿਥ ਜਲ ਸਿਰ ਤਰ ਟਿਕੈ, ਸੱਚਾ ਵਖਰ ਜਿਤ। ਮਾਣਕ ਮਨ ਮੈਂ ਮਨ ਮਾਰਸੀ, ਸੱਚ ਨ ਲਾਗੈ ਕਤ। ਰਾਜਾ ਤਖਤ ਟਿਕੈ ਗੁਣੀ, ਭੈ ਪਚਾਇਨ ਰਤ। ਬਾਬਾ ਸਾਚਾ ਸਾਹਿਬ ਦੂਰ ਨ ਦੇਖ, ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ।
ਰਹਾਉ। ਬ੍ਰਹਮਾ ਬਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੇ ਪੇਖਾਰੀ। ਮਾਨੇ ਹੁਕਮ ਸੋਹੇ ਦਰ ਸਾਚੇ, ਆਕੀ ਮਰੇ ਅਫਾਰੀ। ਜੰਗਮ ਜੋਧ ਜਤੀ ਸੰਨਿਆਸੀ, ਗੁਰ ਪੂਰੇ ਵਿਚਾਰੀ। ਬਿਨ ਸੇਵਾ ਫਲ ਕਬਹੂ ਨ ਪਾਵਸ, ਸੇਵਾ ਕਰਨੀ ਸਾਰੀ। ਨੇ ਧੰਨਿਆ ਧੰਨ ਨੇ ਗੁਰਿਆਂ ਗੁਰ, ਨੇ ਮਾਣਿਆ ਤੂੰ ਮਾਨ। ਅੰਧਲੇ ਮਾਨਕ ਗੁਰ ਪਕੜਿਆ, ਨੇ ਤਾਨਿਆ ਤੂੰ ਤਾਨ। ਹੋਮ ਜਪਾ ਨਹੀਂ ਜਾਣਿਆ, ਗੁਰਮਤਿ ਸਾਚ ਪਛਾਨ। ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਨ ਜਾਨ। ਸਾਚਾ ਨਾਮ ਸਲਾਹੀਏ, ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਮਾਂਜੀਐ, ਬਹੁੜ ਨ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੈ, ਤਬ ਲਗ ਬਿਗਨ ਨ ਹੋਏ। ਨਾਨਕ ਸਿਰ ਦੇ ਛੁੱਟੀਐ, ਮਨ ਤਨ ਸਾਚਾ ਸੋਏ। ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ, ਤਾਂ ਕੈ ਮੈਲ ਨ ਰਾਤੀ। ਪ੍ਰੀਤਮ ਨਾਥ ਸਦਾ ਸਤ ਸੰਗੇ, ਜਨਮ ਮਰਨ ਗਤ ਬੀਤੀ। ਗੋਸਾਈ ਤੇਰਾ ਕਹਾ ਨਾਮ ਕੈਸੇ ਜਾਤੀ। ਜਾ ਤਉ ਭੀਤਰ ਮਹਿਲ ਬੁਲਾਵਹਿ, ਪੁਛੋ ਬਾਤ ਨਿਰੰਤੀ। ਰਹਾਉ। ਬ੍ਰਹਮਣ ਬ੍ਰਹਮ ਗਿਆਨ ਇਸਨਾਨੀ, ਹਰ ਗੁਣ ਪੂਜੇ ਪਾਤੀ। ਏਕੋ ਨਾਮ ਏਕ ਨਰਾਇਣ, ਤ੍ਰਿਭੁਵਨ ਏਕਾ ਜੋਤੀ। ਜਿਹਵਾ ਡੰਡੀ ਇਹ ਕੜ ਛਾਬਾ, ਤੋਲੋ ਨਾਮ ਅਜਾਚੀ। ਏਕੋ ਹਾਟ ਸਾਹੋ ਸਭਨਾ ਸਿਰ, ਵਣਜਾਰੇ ਇਕ ਭਾਤੀ। ਦੋਵੈਂ ਸਿਰੇ ਸਤਿਗੁਰੂ ਨਿਬੇੜੇ, ਸੋ ਬੂਝੇ ਜਿਸ ਏਕ ਲਿਵ ਲਾਗੀ, ਜਿਉ ਰਹੇ ਨਿਪਰਾਤੀ। ਸ਼ਬਦ ਵਸਾਏ ਭਰਮ ਚੁਕਾਏ, ਸਦਾ ਸੇਵਕ ਦਿਨ ਰਾਤੀ। ਊਪਰ ਗਗਨ ਗਗਨ ਪਰ ਗੋਰਖ, ਤਾਂ ਕਾ ਅਗਮ ਗੁਰੂ ਪੁਨ ਵਾਸੀ। ਗੁਰ ਬਚਨੀ ਬਾਹਰ ਕਰ ਏਕੋ, ਨਾਨਕ ਭਇਆ ਉਦਾਸੀ।